ਲਗਾਤਾਰ ਜਿਹੜਾ ਮੀਂਹ ਪੈ ਰਿਹਾ, ਇਹਦਾ ਸਾਡੇ ਝੋਨੇ ਦੀ ਫਸਲ ਉੱਤੇ ਅਸਰ ਕਿਵੇਂ ਦਾ ਰਹਿਣ ਵਾਲਾ, ਨੁਕਸਾਨ ਆ ਇਹਦਾ ਆਪਾਂ ਨੂੰ ਜਾਂ ਫਾਇਦਾ ਆ? ਜੇ ਲਗਾਤਾਰ ਹਫ਼ਤਾ, ਤਿੰਨ ਦਿਨ, ਚਾਰ ਦਿਨ ਮੀਂਹ ਪੈਂਦਾ, ਇਹਦੇ ਨਾਲ ਝੋਨੇ ਤੇ ਕੀ ਅਸਰ ਪੈਣਾ, ਇਹਦੇ ਬਾਰੇ ਅੱਜ ਆਪਾਂ ਵੀਡੀਓ ਵਿੱਚ ਖੁੱਲ੍ਹ ਕੇ ਚਰਚਾ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਤਾਂ ਤੁਹਾਡਾ welcome ਕਰਦੇ ਹਾਂ ਚੈਨਲ ਤੇ। ਲਗਾਤਾਰ ਮੀਂਹ ਪੈ ਰਿਹਾ, ਇਹ ਆਪਾਂ ਸਾਰਿਆਂ ਨੂੰ ਪਤਾ, ਰੈੱਡ ਅਲਰਟ ਵੀ ਕਰਤਾ, ਇਹ ਵੀ ਆਪਾਂ ਨੂੰ ਪਤਾ ਲੱਗ ਗਿਆ। ਹੁਣ ਪੰਜਾਬ ਦਾ ਜਿਹੜਾ ਬਹੱਤਰ ਘੰਟਿਆਂ ਦਾ ਮੌਸਮ ਆ, ਉਹ ਆਪਾਂ ਨੂੰ ਪਹਿਲਾਂ ਹੀ ਪਤਾ ਸੀ, ਤਿੰਨ ਦਿਨ ਲਗਾਤਾਰ ਮੀਂਹ ਪੈਣਾ। ਉਹਦੇ ਲਈ ਹੁਣ ਅੱਜ ਆਪਾਂ ਨੂੰ ਰੈੱਡ ਅਲਰਟ ਵੀ ਕਰਤਾ, ਛੋਟੇ ਬੱਚਿਆਂ ਨੂੰ ਛੁੱਟੀਆਂ ਕਰਤੀਆਂ। ਇਹ ਅਪਡੇਟ ਆ ਜਿਹੜਾ ਇਹ ਮੌਸਮ ਵੱਲੋਂ ਆਇਆ। ਹੁਣ ਮਸਲਾ ਇਹ ਆ ਕਿ ਸਾਡੇ ਝੋਨੇ ਨੂੰ ਇਹਦਾ ਨੁਕਸਾਨ ਜਾਂ ਫਾਇਦਾ, ਇਹਦੇ ਤੇ ਗੱਲ ਕਰਾਂਗੇ। ਦੇਖੋ ਕਿਸਾਨ ਵੀਰੋ, ਸਾਰਿਆਂ ਦੇ ਝੋਨੇ ਪੰਜਾਹ ਤੋਂ ਸੱਤਰ ਦਿਨਾਂ ਦੇ ਆ ਜਿਹੜਾ ਉਹ ਟਾਈਮ ਦੇ ਹੋ ਚੁੱਕੇ ਆ, ਕਿਉਂਕਿ ਜਿਹੜਾ ਬੂਝਾ ਉਹ ਵਧੀਆ ਕਰਕੇ ਹੁਣ ਫਟਾਰੇ ਦੀ ਸਟੇਜ ਵੱਲ ਨੂੰ ਜਿਹੜਾ ਝੋਨਾ ਉਹ ਵੱਧ ਰਿਹਾ। ਚਾਹੇ ਉਹ ਲੇਟ ਵੈਰਾਈਟੀਆਂ ਨੇ, ਇੱਕ ਸੌ ਇਕੱਤੀ ਦੀ ਗੱਲ ਕਰੀਏ, ਇੱਕ ਸੌ ਅਠਾਈ ਦੀ, ਇੱਕ ਸੌ ਦਸ ਦੀ ਗੱਲ ਕਰੀਏ, ਬਾਸਮਤੀ ਆ ਜਿਹੜੀ ਉਹਨਾਂ ਦੀ ਗੱਲ ਕਰੀਏ, ਟਾਈਮ ਦੇ ਹਿਸਾਬ ਨਾਲ ਆ ਜਿਹੜਾ ਉਹ ਕੋਈ ਪੰਜਾਹ ਦਾ, ਕੋਈ ਸੱਠ ਦਾ, ਕੋਈ ਪਚਵੰਜਾ ਦਾ, ਕੋਈ ਸੱਤਰ ਦਾ, ਕੋਈ ਪਝੱਤਰ ਦਾ ਵੀ ਆ। ਇਹਦੇ ਤੇ ਹੁਣ ਅਲੱਗ-ਅਲੱਗ ਕਿਸਮਾਂ ਤੇ ਅਲੱਗ-ਅਲੱਗ ਸਿਸਟਮ ਆ ਜਿਹੜਾ ਉਹ ਚੱਲ ਰਿਹਾ। ਪਰ ਜਿਹੜੀ ਪੂਛ ਆ, ਪੂਛ ਆਪਾਂ ਨੂੰ ਪਤਾ ਸਭ ਤੋਂ ਜ਼ਿਆਦਾ ਜਿਹੜੀ ਕਿਸਾਨਾਂ ਨੇ ਉਹ ਲਾਈ ਆ, ਉਹ ਥੋੜ੍ਹੀ ਜਿਹੀ ਦੂਜੀਆਂ ਨਾਲੋਂ ਅਗੇਤੀ ਲੱਗਦੀ ਆ। ਤੇ ਜਿਵੇਂ ਆਪਾਂ ਪਹਿਲਾਂ ਵੀਡੀਓ ਪਾਈ ਆ ਕਿ ਕਈ ਕਿਸਾਨ ਵੀਰਾਂ ਨੇ ਤਾਂ ਪਹਿਲੀ ਜਿਹੜੀ ਸਪਰੇਅ ਆ ਉਹ ਕਰ ਵੀ ਦਿੱਤੀ। ਹੁਣ ਜਿਨ੍ਹਾਂ ਨੇ ਫਸਟ ਸਪਰੇਅ ਕਰੀ ਆ, ਉਹਨਾਂ ਨੇ ਤਾਂ ਚਲੋ ਬਚਾਅ ਦੇ ਲਈ ਕੀਤੀ ਆ, ਫਾਇਦੇ ਲਈ ਕੀਤੀ ਆ, ਪਰ ਜਿਨ੍ਹਾਂ ਨੇ ਹਜੇ ਤਾਈਂ ਸਪਰੇਅ ਨਹੀਂ ਕੀਤੀ, ਉਹਨਾਂ ਦੇ ਖੇਤ ਵਿੱਚ ਕੀ ਅਸਰ ਰਹਿਣ ਵਾਲਾ, ਕਿਉਂਕਿ ਤਿੰਨ ਚਾਰ ਦਿਨ ਲਗਾਤਾਰ ਬਾਰਿਸ਼ ਹੋਣੀ ਆ, ਉਹਦਾ ਆਪਾਂ ਨੂੰ ਕੀ ਫਾਇਦਾ ਹੋਣਾ, ਉਹਦੇ ਬਾਰੇ ਹੁਣ ਆਪਾਂ ਗੱਲ ਕਰਦੇ ਹਾਂ। ਦੇਖੋ ਕਿਸਾਨ ਭਰਾਵੋ, ਜਿਹੜੀ ਪਹਿਲੀ ਸਪਰੇਅ ਆ ਉਹਦਾ ਚਲੋ ਹਫ਼ਤਾ ਦਸ ਦਿਨਾਂ ਦਾ ਆਪਾਂ ਨੂੰ ਸਮਾਂ ਮਿਲ ਗਿਆ, ਜਿੱਥੇ ਕਈ ਕਿਸਾਨ ਜਿਹੜੀ ਜ਼ਿਆਦਾ ਦਿਨ ਵੈਰਾਈਟੀ ਲੈਂਦੀ ਆ, ਪੂਸਾ ਹੋ ਗਈ ਅਤੇ ਜਿਹੜੀ ਇੱਕ ਸੌ ਇਕੱਤੀ ਆ ਗਈਆਂ, ਹੋਰ ਜਿਹੜੀਆਂ ਜਲਦੀ ਆਉਣ ਵਾਲੀਆਂ ਵੈਰਾਈਟੀ, ਉਹਨਾਂ 'ਤੇ ਤਾਂ ਆਪਾਂ ਨੂੰ ਪਤਾ ਦੋ ਹੀ ਸਪਰੇਹਾਂ ਹੁੰਦੀਆਂ, ਫਿਰ ਵੀ ਆਪਾਂ ਨੂੰ ਕਰਨੀਆਂ ਹੀ ਪੈਂਦੀਆਂ ਨੇ, ਘੱਟ ਡੋਜ਼ ਵਾਲੀ ਕਰੀਏ ਭਾਵੇਂ ਆਪਾਂ, ਕਿਉਂਕਿ ਇਹ ਆ ਫਸਲ ਨੂੰ ਕੋਈ ਨੁਕਸਾਨ ਨਾ ਹੋਵੇ। ਪਰ ਜਿਹੜਾ ਹੁਣ ਮੌਸਮ ਚੱਲ ਰਿਹਾ, ਹੁਣ ਹਜੇ ਤੱਕ ਕੋਈ ਨੁਕਸਾਨ ਨਹੀਂ, ਇੱਕ ਦੋ ਦਿਨ ਕੋਈ ਨੁਕਸਾਨ ਨਹੀਂ, ਚਾਰ ਦਿਨ ਹਫ਼ਤਾ ਵੀ ਲੰਘ ਜੂਗਾ ਆਪਣਾ। ਪਹਿਲਾਂ ਸਗੋਂ ਜਿਹੜਾ ਆ ਇਹ ਮੀਂਹ ਆ, ਇਹ ਬਾਰਿਸ਼ ਆ, ਇਹ ਫਾਇਦਾ ਕਰੂ। ਪਰ ਜੇਕਰ ਲਗਾਤਾਰ ਆਹੀ ਹਾਲ ਰਿਹਾ, ਕਿਉਂਕਿ ਜਿਹੜਾ ਵੈਦਰ ਅਪਡੇਟ ਆ ਉਹ ਆਈ ਆ, ਉਹਨਾਂ ਨੇ ਆਪਾਂ ਨੂੰ ਰੈੱਡ ਅਲਰਟ ਕਰਤਾ, ਇਹ ਆਪਾਂ ਨੂੰ ਵੀ ਪਤਾ, ਆਪਣੇ ਫੋਨਾਂ ਦੇ ਉੱਤੇ ਮੈਸੇਜ ਵੀ ਆ ਗਏ। ਪੰਜਾਬ ਵਿੱਚ ਜਿਹੜੇ ਛੋਟੇ ਬੱਚਿਆਂ ਉਹਨਾਂ ਨੂੰ ਛੁੱਟੀਆਂ ਵੀ ਹੋ ਗਈਆਂ, ਅਤੇ ਤਿੰਨ ਦਿਨ ਲਗਾਤਾਰ ਇਹੀ ਹਾਲ ਆ ਜਿਹੜਾ ਇਹ ਦੱਸਿਆ ਵੀ ਲਗਾਤਾਰ ਮੀਂਹ ਆ ਉਹ ਹਟ ਨਹੀਂ ਰਿਹਾ। ਮਾਲਵੇ ਖੇਤਰ ਵਿੱਚ ਵੀ ਬਹੁਤ ਮੀਂਹ ਪੈ ਰਿਹਾ, ਮਾਝੇ ਦੀ ਗੱਲ ਕਰੀਏ, ਦੁਆਬੇ ਦੀ ਗੱਲ ਕਰੀਏ, ਤਰਨ ਤਾਰਨ ਸਾਈਡ ਆਪਾਂ ਨੂੰ ਪਤਾ ਕਿਸਾਨਾਂ ਦਾ, ਆਮ ਘਰਾਂ ਵਾਲਿਆਂ ਦਾ, ਹੋਰਾਂ ਦਾ ਜਿਹੜਾ ਕਈ ਪਿੰਡ ਨੇ ਜਿਹੜੇ ਲਪੇਟ ਵਿੱਚ ਆਏ ਹੋਏ ਨੇ, ਹੜ੍ਹਾਂ ਦਾ ਜਿਹੜਾ ਮਾਹੌਲ ਬਣਿਆ ਹੋਇਆ, ਉਹ ਚਲੋ ਇੱਕ ਅਲੱਗ ਵਿਸ਼ਾ। ਹੁਣ ਲਗਾਤਾਰ ਜਿਹੜਾ ਪਾਣੀ ਆ ਜੇਕਰ ਉਹ ਖੇਤ ਵਿੱਚ ਰਿਹਾ, ਕਿਉਂਕਿ ਇਹ ਜਿਹੜੀ ਸਟੇਜ ਆ ਝੋਨੇ ਨੂੰ ਪਾਣੀ ਦੀ ਘੱਟ ਅਤੇ ਹਵਾ ਦੀ ਜ਼ਿਆਦਾ ਲੋੜ ਹੁੰਦੀ ਹੈ। ਸਾਡੀ ਜ਼ਮੀਨ ਨੂੰ ਹਵਾ ਲਗਾਉਣੀ ਜ਼ਿਆਦਾ ਜ਼ਰੂਰੀ ਹੁੰਦੀ ਆ, ਧੁੱਪ ਲੱਗਣੀ ਜ਼ਿਆਦਾ ਜ਼ਰੂਰੀ ਹੁੰਦੀ ਹੈ। ਇਸ ਕਰਕੇ ਝੋਨਾ ਜ਼ਿਆਦਾ ਜਿਹੜਾ ਆਪਾਂ ਸੰਘਣੇ ਦੀ ਜਿਹੜੀ ਕੰਪਨੀਆਂ ਨੇ, ਯੂਨੀਵਰਸਿਟੀ ਆ, ਉਹ ਸੰਘਣੇ ਨੂੰ ਕਹਿੰਦੀ ਆ ਵੀ ਜ਼ਿਆਦਾ ਸੰਘਣਾ ਨਾ ਲਗਾਓ। ਜੇਕਰ ਖੇਤ ਵਿੱਚ ਨਾਈਟ੍ਰੋਜਨ ਦੀ ਮਾਤਰਾ ਵੱਧ ਗਈ, ਯੂਰੀਆ ਵੱਧ ਪਾਇਆ ਹੋਇਆ, ਤਾਂ ਤੁਹਾਨੂੰ ਪ੍ਰੋਬਲਮ ਆ ਸਕਦੀ ਹੈ। ਕਿਉਂਕਿ ਹੁਣ ਦੇਖੋ ਮਾਹੌਲ ਕਿਹੋ ਜਿਹਾ ਬਣ ਗਿਆ, ਉਹੀ ਮਾਹੌਲ ਬਣ ਗਿਆ ਵੀ ਜਿਹੜਾ ਪਾਣੀ ਆ, ਪਾਣੀ ਖੇਤ ਵਿੱਚ ਜੇ ਲਗਾਤਾਰ ਖੜ੍ਹਾ ਰਹਿ ਗਿਆ ਤਾਂ ਉਹਦੇ ਵਿੱਚ ਉੱਲੀ ਰੋਗ, ਫੰਗਸ ਰੋਗ ਜਿਹੜਾ ਆਪਾਂ ਕਹਿ ਦਿੰਦੇ ਹਾਂ, ਇਹ ਬਣਨ ਦੇ ਚਾਂਸ ਜ਼ਿਆਦਾ ਹੋ ਜਾਂਦੇ ਆ ਜੇ ਲਗਾਤਾਰ ਪਾਣੀ ਖੜ੍ਹਾ ਰਹਿ ਗਿਆ ਤਾਂ। ਉੱਪਰੋਂ ਝੋਨਾ ਸੰਘਣਾ, ਉੱਪਰੋਂ ਯੂਰੀਆ ਵੱਧ ਪਾਇਆ ਹੋਇਆ, ਉਹਨਾਂ ਨੂੰ ਸਮੱਸਿਆ ਆਉਣੀ ਹੀ ਆਉਣੀ ਆ। ਮੈਂ ਕੋਈ ਡਰਾ ਨਹੀਂ ਰਿਹਾ, ਇਹ ਸੱਚਾਈ ਆ। ਪਿਛਲੀ ਵਾਰ ਵੀ ਵੀਡੀਓ ਪਾਈ ਸੀ ਵੀ ਜਿਹੜਾ ਝੋਨੇ ਦੇ ਵਿੱਚ ਜ਼ਿਆਦਾ ਯੂਰੀਆ ਨਾ ਪਾਓ, ਅਤੇ ਉਹ ਦੇਖੋ ਤੁਸੀਂ, ਉਹ ਜ਼ਿਆਦਾ ਪ੍ਰੋਬਲਮ ਕਿਤੇ ਕਿਤੇ ਹਲਦੀ ਰੋਗ ਦੇਖਣ ਨੂੰ ਮਿਲਿਆ। ਉਹਦਾ ਕਾਰਨ ਇਹੀ ਹੁੰਦਾ ਵੀ ਜ਼ਿਆਦਾ ਜਦੋਂ ਆਪਾਂ ਉਹਦੇ ਵਿੱਚ ਨਾਈਟ੍ਰੋਜਨ ਦੀ ਮਾਤਰਾ ਪਾਉਂਦੇ ਹਾਂ ਤਾਂ ਉਹ ਆਪਣੇ ਖੇਤ ਵਿੱਚ ਪ੍ਰੋਬਲਮ ਕਰਦੀ ਆ। ਹੁਣ ਉੱਲੀ ਰੋਗ ਲਈ ਆਪਾਂ ਸਪਰੇਹਾਂ ਕਰਦੇ ਹਾਂ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ, ਪਰ ਜੇ ਉਹ ਅਗੇਤੀ ਪ੍ਰੋਬਲਮ ਆ ਗਈ ਜਿਹੜੀ ਆਪਾਂ ਨੂੰ ਪਿੱਛੇ ਜਾ ਕੇ ਆਉਣੀ ਸੀ, ਉਹਦੇ ਲਈ ਆਪਣਾ ਖਰਚਾ ਵੱਧ ਸਕਦਾ, ਇੱਕ ਸਪਰੇਅ ਵੱਧ ਕਰਨੀ ਪੈ ਸਕਦੀ ਆ। ਮਸਲਾ ਇਹ ਹੈ। ਹੁਣ ਉੱਲੀ ਰੋਗ ਕਿਉਂ ਆਉਂਦਾ, ਇਹਦੇ ਬਾਰੇ ਗੱਲ ਕਰਦੇ ਹਾਂ ਆਪਾਂ। ਜ਼ਿਆਦਾ ਖੇਤ ਵਿੱਚ ਜਿਹੜੀ ਨਮੀ ਦਾ ਹੋਣਾ, ਕਿਉਂਕਿ ਹੁਣ ਦੇਖੋ ਹਵਾ ਹਲਕੀ ਹਲਕੀ ਲਗਾਤਾਰ ਪਾਣੀ ਆ ਰਿਹਾ, ਠੀਕ ਹੈ, ਅਤੇ ਹਵਾ ਲੱਗ ਨਹੀਂ ਰਹੀ, ਨਾ ਧੁੱਪ ਲੱਗ ਰਹੀ ਆ, ਉੱਪਰੋਂ ਲਗਾਤਾਰ ਪਾਣੀ ਕਈ ਦਿਨ ਖੜ੍ਹ ਗਿਆ ਤਾਂ ਚਾਂਸ ਵੱਧ ਜਾਂਦੇ ਆ ਉੱਲੀ ਰੋਗ ਛੇਤੀ ਪੈਣ ਦੇ। ਕਿਉਂਕਿ ਜਿਹੜਾ ਉੱਲੀ ਰੋਗ ਆ ਨਾ, ਉੱਲੀ ਰੋਗ ਪਾਣੀ ਦੇ ਨਾਲ ਬਹੁਤ ਛੇਤੀ ਫੈਲਦਾ। ਜੇਕਰ ਖੇਤ ਵਿੱਚ ਖੇਤ ਨੂੰ ਸੁੱਕਾ ਨਾ ਰੱਖਿਆ, ਸੁੱਕ ਨਾ ਮਿਲੀ, ਧੁੱਪ ਨਾ ਮਿਲੀ, ਹਵਾ ਨਾ ਮਿਲੀ, ਉਹ ਤਾਂ ਫਿਰ ਉਹ ਜ਼ਿਆਦਾ ਫੈਲਦਾ, ਪਾਣੀ ਵਿੱਚ ਉਹਨੂੰ ਫੈਲਣ ਦੀ ਜ਼ਿਆਦਾ ਤਾਦਾਦ ਹੋ ਜਾਂਦੀ ਹੈ ਉਹਦੀ ਖੇਤ ਵਿੱਚ। ਤਾਪਮਾਨ ਜਿਹੜਾ ਅਗਸਤ ਮਹੀਨੇ ਦੀ ਅਗਸਤ ਮਹੀਨੇ ਵਿੱਚ ਹੀ ਆਪਾਂ ਦੇਖ ਰਹੇ ਹਾਂ ਤਾਪਮਾਨ ਕਿੰਨਾ ਡਾਊਨ ਆ ਗਿਆ। ਤਾਪਮਾਨ ਸਤੰਬਰ ਮਹੀਨੇ ਵਾਲਾ ਅਗਸਤ ਮਹੀਨੇ ਵਿੱਚ ਆ ਗਿਆ। ਜਿਹੜੀ ਸਟੇਜ ਸਤੰਬਰ ਮਹੀਨੇ 'ਚ ਹੋਣੀ ਸੀ, ਉਹ ਅਗਸਤ ਮਹੀਨੇ ਵਿੱਚ ਹੀ ਝੋਨੇ ਦੀ ਬਣ ਗਈ, ਅਗਸਤ 'ਚ ਬਣ ਗਈ, ਅਤੇ ਉਹਦੇ ਨਾਲ ਜਿਹੜਾ ਟੈਂਪਰੇਚਰ ਆ, ਖੇਤ ਦਾ ਟੈਂਪਰੇਚਰ ਚੇਂਜ ਹੋ ਗਿਆ। ਇਹਦਾ ਹੁਣ ਫੁਟਾਰੇ ਤੋਂ ਪਹਿਲਾਂ ਤਾਂ ਇਹਦਾ ਫਾਇਦਾ, ਜੇ ਇਹੀ ਹਾਲ ਆ, ਫੁਟਾਰਾ ਨਹੀਂ ਆਇਆ ਉਦੋਂ ਪਹਿਲਾਂ ਕੋਈ ਚੱਕਰ ਨਹੀਂ, ਫਾਇਦਾ। ਪਰ ਜਿਹੜੀਆਂ ਫੁਟਾਰੇ ਵਿੱਚ ਨੇ, ਉੱਪਰੋਂ ਹਲਕੀ ਹਲਕੀ ਕਣੀ ਪੈ ਰਹੀ ਆ ਅਤੇ ਨਾਲ ਥੋੜ੍ਹੀ ਥੋੜ੍ਹੀ ਹਵਾ ਚੱਲਦੀ ਆ, ਉਹਦਾ ਝਾੜ ਘੱਟ ਸਕਦਾ, ਉਹਨੂੰ ਨੁਕਸਾਨ ਹੋ ਸਕਦਾ। ਹੁਣ ਕਿਸਾਨ ਭਰਾਵੋ, ਜ਼ਿਆਦਾ ਯੂਰੀਆ ਦੀ ਗੱਲ ਕਰੀਏ, ਨਾਈਟ੍ਰੋਜਨ ਦੀ ਜਿਹੜੀ ਮਾਤਰਾ ਉਹ ਬਹੁਤ ਬਿਮਾਰੀਆਂ ਨੂੰ ਵਾਧਾ ਦਿੰਦੀ ਆ। ਵੱਧ ਵੱਧ ਯੂਰੀਏ ਦਾ ਨੁਕਸਾਨ ਵੱਧ ਆ, ਵੱਧ ਯੂਰੀਏ ਦਾ ਫਾਇਦਾ ਘੱਟ ਆ, ਇਹ ਸੱਚਾਈ ਆ। ਕਿਉਂਕਿ ਉਹਨੇ ਤੁਹਾਡੇ ਝਾੜ ਵਿੱਚ ਕੋਈ ਵਾਧਾ ਨਹੀਂ ਕਰਨਾ। ਉਹਨੂੰ ਜਿੰਨੀ ਖੇਤ ਨੂੰ ਲੋੜ ਆ, ਬੂਝੇ ਨੂੰ ਲੋੜ ਆ, ਜੇ ਓਨੀ ਉਹਨੂੰ ਨਾਈਟ੍ਰੋਜਨ ਮਿਲੂਗੀ ਤਾਂ ਬੂਝਾ ਸੋਹਣਾ ਬਣ ਜੂ। ਉਹਦੇ ਲਈ ਕੀ ਕਰਨਾ ਚਾਹੀਦਾ? ਉਹਦੇ ਲਈ ਜਿਹੜਾ ਪਹਿਲਾ ਯੂਰੀਆ ਆਪਾਂ ਪਾਉਂਦੇ ਆ ਉਹ ਸਹੀ ਮਾਤਰਾ ਦਾ ਪਾਓ, ਦੂਜੇ 'ਚ ਥੋੜ੍ਹੀ ਜਿਹੀ ਡੋਜ਼ ਵਧਾ ਦਿਓ, ਕਿਉਂਕਿ ਉਦੋਂ ਉਹਨੇ ਬੂਝਾ ਬਣਾਉਣਾ ਹੁੰਦਾ, ਅਤੇ ਤੀਜੇ ਵਿੱਚ ਉਹਨੂੰ ਥੋੜ੍ਹਾ ਜਿਹਾ ਜਿਹੜਾ ਆਪਾਂ ਆਮ ਨੋਰਮਲ ਪਾਉਂਦੇ ਹਾਂ ਉਹ ਕਰਦੇ। ਹੁਣ ਕਿਸਾਨ ਵੀਰ ਕੀ ਕਰਦੇ, ਪਹਿਲੇ 'ਚ ਵੀ ਵੱਧ, ਦੂਜੇ 'ਚ ਵੀ ਵੱਧ ਅਤੇ ਤੀਜੇ 'ਚ ਉਦੋਂ ਵੀ ਠੋਕ ਕੇ ਪਾ ਦਿੰਦੇ ਆ। ਉਹਦੇ ਨਾਲ ਜਿਹੜਾ ਖੇਤ ਦੇ ਵਿੱਚ ਨੁਕਸਾਨ ਆ ਉਹ ਹੋਣ ਦਾ, ਕਿਉਂਕਿ ਉਹਦੇ ਵਿੱਚ ਫਿਰ ਫੰਗਸ ਬਣਨ ਦਾ, ਉੱਲੀ ਬਣਨ ਦਾ, ਨਾਈਟ੍ਰੋਜਨ ਦੀ ਮਾਤਰਾ ਵੱਧ ਗਈ, ਉਹਦੇ ਨਾਲ ਫਿਰ ਆਪਾਂ ਨੂੰ ਖੇਤ ਦਾ ਤਾਪਮਾਨ ਮੇਨਟੇਨ ਨਹੀਂ ਹੁੰਦਾ, ਉਹਦੇ ਨਾਲ ਫਿਰ ਸਮੱਸਿਆ ਆਉਂਦੀ ਆ ਬਹੁਤ ਜ਼ਿਆਦਾ। ਕਿਉਂਕਿ ਜਿਹੜਾ ਤੀਜਾ ਯੂਰੀਆ ਪਾਉਂਦੇ ਉਹਦੇ ਨਾਲ ਆਪਾਂ ਕੋਈ ਨਾ ਕੋਈ ਗਰੋਥ ਪ੍ਰਮੋਟਰ ਪਾ ਦਿੰਦੇ ਨੇ ਕਿਸਾਨ, ਉਹਦੇ ਨਾਲ ਫਿਰ ਜਿਹੜਾ ਬਾਹਰੀ ਤਾਪਮਾਨ ਅਤੇ ਖੇਤ ਦੇ ਤਾਪਮਾਨ ਦਾ ਆਪਸ ਵਿੱਚ ਕੋਈ ਮੇਲ ਨਹੀਂ ਰਹਿੰਦਾ, ਉਹਦੇ ਨਾਲ ਫਿਰ ਆਪਾਂ ਨੂੰ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਆ। ਹੁਣ ਜਿਹੜਾ ਜ਼ਿਆਦਾ ਮੀਂਹ ਪੈ ਰਿਹਾ, ਇਹਦਾ ਉੱਪਰੋਂ ਬੂਝੇ ਨੂੰ, ਕਿਉਂਕਿ ਉੱਪਰ ਫੁਟਾਰਾ ਨਹੀਂ ਆਇਆ, ਉਹਨੂੰ ਕੋਈ ਨੁਕਸਾਨ ਨਹੀਂ, ਸਾਡੇ ਬੂਝੇ ਨੂੰ ਕੋਈ ਨੁਕਸਾਨ ਨਹੀਂ, ਨੁਕਸਾਨ ਆ ਸਾਡੀ ਜ਼ਮੀਨ ਨੂੰ। ਜ਼ਮੀਨ ਦੇ ਵਿੱਚ ਜਿਹੜਾ ਤਾਪਮਾਨ ਆ ਉਹ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ, ਉਹਦੇ ਨਾਲ ਹੇਠਾਂ ਬੂਝੇ ਦੇ ਵਿੱਚ ਉੱਲੀ ਪੈ ਜਾਣੀ ਆ, ਉੱਲੀ ਦੇ ਨਾਲ ਫਿਰ ਆਪਣੇ ਝਾੜ ਦੇ ਉੱਤੇ ਅਸਰ ਹੋਣਾ। ਉਹ ਵੀ ਕੋਈ ਮਸਲਾ ਨਹੀਂ, ਜਿਹੜੀ ਦਵਾਈ ਆ, ਸਪਰੇਅ ਆ, ਅਤੇ ਉਹ ਆਪਾਂ ਨੂੰ ਥੋੜ੍ਹੀ ਜਿਹੀ ਠੋਕ ਕੇ ਕਰਨੀ ਪੈ ਜੂ, ਹੋਰ ਤਾਂ ਕੋਈ ਇਹ ਨਹੀਂ ਵੀ ਆਪਾਂ ਨੂੰ ਠੋਕ ਕੇ ਵੀ ਨਹੀਂ, ਸਮੇਂ ਸਿਰ ਠੋਕ, ਇਹ ਨਹੀਂ ਕਿ ਡੋਜ਼ ਵੱਧ, ਸਮੇਂ ਸਿਰ। ਸਮੇਂ ਸਿਰ ਦਾ ਮਤਲਬ ਜਦੋਂ ਤੁਹਾਡੇ ਖੇਤ ਵਿੱਚ, ਜਦੋਂ ਤੁਹਾਡਾ ਖੇਤ ਡਿਮਾਂਡ ਕਰ ਰਿਹਾ ਸਪਰੇਅ ਦੀ, ਉਦੋਂ ਖੇਤ ਵਿੱਚ ਸਪਰੇਅ ਹੋ ਜਾਣੀ ਚਾਹੀਦੀ ਹੈ। ਇਹ ਨਹੀਂ ਕਿ ਘਰੇ ਹੁਣ ਆਪਾਂ ਪਏ ਹਾਂ ਅਤੇ ਨਾਲ ਕਿਸੇ ਦਾ ਫੋਨ ਆ ਗਿਆ, ਫਲਾਣੇ ਨੇ ਸਪਰੇਅ ਕਰਤੀ, ਤੁਸੀਂ ਵੀ ਕਰ ਦਿਉ, ਇਹ ਨਾ ਕਰਿਆ ਕਰੋ। ਖੇਤ ਹੁਣ ਤਾਂ ਖੇਤ ਵਿੱਚ ਕੋਈ ਕੰਮ ਨਹੀਂ, ਖੇਤ ਵਿੱਚ ਸਿਰਫ ਗੇੜਾ ਰੱਖਣਾ, ਬੂਝਾ ਖੋਲ੍ਹ ਕੇ ਦੇਖੋ ਉਹਨੂੰ ਕੋਈ ਪ੍ਰੋਬਲਮ ਤਾਂ ਨਹੀਂ, ਉਹਨੂੰ ਕਿਹੜੀ ਚੀਜ਼ ਦੀ ਜ਼ਰੂਰਤ ਲੱਗ ਰਹੀ ਆ, ਅਤੇ ਬਸ ਇੰਨੀ ਦੇਖ ਰੇਖ ਆ। ਪਾਣੀ ਜ਼ਿਆਦਾ ਖੜ੍ਹਾ ਰਹਿੰਦਾ ਤਾਂ ਫਿਰ ਆਪਾਂ ਨੂੰ ਸਮੱਸਿਆ ਆ ਸਕਦੀ ਆ, ਅਤੇ ਸਪਰੇਅ ਸਮੇਂ ਸਿਰ ਹੋਣੀ ਚਾਹੀਦੀ ਆ। ਫੇਰ ਆ ਕਿਤੇ ਇਹ ਨਾ ਹੋਵੇ ਵੀ ਉੱਧਰੋਂ ਉੱਲੀ ਰੋਗ ਵੱਧ ਜਾਵੇ ਅਤੇ ਇੱਧਰ ਆਪਾਂ ਬਾਅਦ ਦੇ ਵਿੱਚ ਜਦੋਂ ਕੰਮ ਹੋ ਜੂ, ਖੇਤ ਦਾ ਨੁਕਸਾਨ ਹੋ ਜੂ, ਉਦੋਂ ਬਾਅਦ ਸਪਰੇਹਾਂ ਕਰਦੇ ਫਿਰੀ ਜਾਂਦੇ ਹਾਂ, ਫਿਰ ਤਿੰਨ ਤਿੰਨ ਸਪਰੇਹਾਂ ਕਰਦੇ ਹਾਂ। ਇਸ ਕਰਕੇ ਜ਼ਿਆਦਾ ਗੱਲ ਲੰਮੀ ਨਹੀਂ ਕਰਦਾ। ਕਿਸਾਨ ਭਰਾਵੋ, ਉੱਲੀ ਵਾਲੀ ਸਪਰੇਅ ਆਪਾਂ ਵੈਸੇ ਵੀ ਕਰਦੇ ਹਾਂ, ਕਰਨੀ ਵੀ ਪਊਗੀ, ਅਤੇ ਉਹਦੇ 'ਚ ਘੋਲ ਨਾ ਕਰਿਆ ਕਰੋ, ਸਮੇਂ ਸਿਰ ਜਿਹੜੀ ਆ ਉਹ ਸਪਰੇਅ ਕਰ ਦੇਣੀ ਚਾਹੀਦੀ ਆ। ਹੁਣ ਬਸ ਇਹੋ ਅਰਦਾਸ ਕਰੋ ਕਿ ਜਿਹੜਾ ਮੀਂਹ ਆ ਉਹ ਜਲਦੀ ਜਲਦੀ ਸਹੀ ਹੋਵੇ, ਕਿਉਂਕਿ ਤਰਨ ਤਾਰਨ ਸਾਈਡ ਆਪਾਂ ਦੇਖਿਆ ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ, ਲੋਕਾਂ ਦੇ ਆਮ ਘਰਾਂ ਦਾ, ਪਸ਼ੂਆਂ ਦਾ ਕਿੰਨਾ ਨੁਕਸਾਨ ਹੋ ਗਿਆ, ਆਮ ਬੰਦਿਆਂ ਨੂੰ ਕਿੰਨੀਆਂ ਪ੍ਰੋਬਲਮਸ ਫੇਸ ਕਰਨੀਆਂ ਪੈ ਰਹੀਆਂ ਨੇ। ਇਸ ਕਰਕੇ ਆਪਣੇ ਮਾਝਾ ਮਾਲਵਾ ਦੁਆਬੇ ਦੇ ਵਿੱਚ ਆ ਜਿਹੜਾ ਉਹ ਰੈੱਡ ਅਲਰਟ ਆ, ਅਤੇ ਉਹ ਤਿੰਨ ਦਿਨ ਆਹੀ ਹਾਲ ਦੱਸਿਆ ਹੋਇਆ। ਅਤੇ ਹੁਣ ਖੇਤ 'ਚ ਬਸ ਦੇਖਭਾਲ ਦੇ ਲਈ ਬੂਝੇ ਨੂੰ ਖੋਲ੍ਹ ਕੇ ਗੇੜਾ ਰੱਖਿਓ, ਜੇ ਪਾਣੀ ਜ਼ਿਆਦਾ ਦੇਰ ਖੜ੍ਹਦਾ ਤਾਂ ਸਪਰੇਅ ਥੋੜ੍ਹੀ ਜਿਹੀ ਪਹਿਲਾਂ ਹੋ ਜੂ ਤਾਂ ਉਹਦਾ ਕੋਈ ਨੁਕਸਾਨ ਨਹੀਂ। ਬਾਕੀ ਹੁਣ ਪੰਜ ਸੱਤ ਦਿਨ ਆ ਜਿਹੜਾ ਉਹ ਆਰਾਮ ਨਾਲ, ਹਜੇ ਕੋਈ ਫਾਇਦਾ ਨਹੀਂ, ਕਿਉਂਕਿ ਪਾਣੀ ਇੱਕਦਮ ਸੁੱਕਣਾ ਨਹੀਂ, ਮੌਸਮ ਵੀ ਤਾਪਮਾਨ ਤੁਹਾਨੂੰ ਪਤਾ, ਧੁੱਪ ਉਨੀ ਕੜਾਕੇ ਵਾਲੀ ਤਾਂ ਮੈਨੂੰ ਲੱਗਦਾ ਨਹੀਂ, ਕਿਉਂਕਿ ਭਾਦੋਂ ਦਾ ਜਿਹੜਾ ਮੀਂਹ ਹੁੰਦਾ ਉਹ ਮੌਸਮ ਦੇ ਵਿੱਚ ਜੇ ਪੈ ਜਾਵੇ ਤਾਂ ਉਹ ਮੌਸਮ ਵਿੱਚ ਬਦਲਾਅ ਲੈ ਕੇ ਆਉਂਦਾ, ਟੈਂਪਰੇਚਰ ਅਪ ਨਹੀਂ ਹੁੰਦਾ, ਧੁੱਪ ਇੰਨੀ ਉਹ ਨਹੀਂ ਹੋਣੀ। ਇਸ ਕਰਕੇ ਹਵਾ ਅਤੇ ਧੁੱਪ ਥੋੜ੍ਹੀ ਲੱਗੂਗੀ, ਫਿਰ ਨਾਲ ਦੀ ਨਾਲ ਜਿਹੜੀ ਸਪਰੇਅ ਆ ਉਹ ਆਪਾਂ ਕਰਾਂਗੇ, ਅਤੇ ਉੱਲੀ ਨਾਸ਼ਕ ਆ ਜਿਹੜੀ ਆਪਾਂ ਨੂੰ ਉਹ ਪਹਿਲਾਂ ਥੋੜ੍ਹੀ ਕਰਨੀ ਪਊ, ਤਾਂ ਕਿ ਜਿਹੜਾ ਖੇਤ ਵਿੱਚ ਆਪਣੇ ਉੱਲੀ ਦਾ ਕਿਤੇ ਵਾਧਾ ਨਾ ਹੋ ਜੇ। ਜੇ ਦੇਖੋ ਪਹਿਲਾਂ ਜੇ ਕਰ ਦਾਂਗੇ ਨਾ ਤਾਂ ਉਹਦਾ ਕੋਈ ਨੁਕਸਾਨ ਨਹੀਂ, ਸਪਰੇਅ ਤਾਂ ਵੈਸੇ ਵੀ ਦੋ ਸਪਰੇਹਾਂ ਤਾਂ ਹੋਣੀ ਹੀ ਹੋਣੀਆਂ ਨੇ, ਆਪਾਂ ਨੂੰ ਪਤਾ। ਅਤੇ ਜੇ ਹੁਣ ਕਈ ਕਿਸਾਨ ਵੀਰ ਕਹਿੰਦੇ ਆ, ਕਮੈਂਟ ਕਰਨ ਲੱਗ ਜਾਂਦੇ, ਊਈਂ ਸਪਰੇਹਾਂ ਕਰਾਈ ਜਾਂਦੇ ਹੋਰ। ਦੇਖੋ ਕਿਸਾਨ ਭਰਾਵੋ, ਜਿਨ੍ਹਾਂ ਦੇ ਉੱਲੀ ਰੋਗ ਪੈ ਜਾਂਦੇ ਨੇ, ਸੁੰਡੀ ਰੋਗ ਕੋਈ ਪੈ ਜਾਂਦਾ, ਉਦੋਂ ਬਾਅਦ ਫਸਲ ਦਾ ਨੁਕਸਾਨ ਹੁੰਦਾ, ਉਹ ਸਾਰੀ ਉਮਰ ਕੋਈ ਪੰਜ ਸੱਤ ਸਾਲ ਨਾਲ ਨਹੀਂ ਰਲਿਆ ਜਾਂਦਾ। ਕੋਈ ਦਸ ਕਿੱਲਿਆਂ ਦਾ ਨੁਕਸਾਨ ਹੋ ਜੇ, ਪੰਜ ਕਿੱਲਿਆਂ ਦਾ ਹੋ ਜੇ, ਉਹ ਨਾਲ ਨਹੀਂ ਰਲਿਆ ਜਾਂਦਾ। ਜੇ ਦੋ ਸਪਰੇਹਾਂ ਕਰ, ਇੱਕ ਸਪਰੇਅ ਤਾਂ ਵੈਸੇ ਵੀ ਕਰਨੀ ਹੈ ਅਤੇ ਦੋ ਕਰ ਦਾਂਗੇ, ਅਤੇ ਜਿਹੜੀਆਂ ਪੂਸਾ 'ਤੇ ਪਹਿਲਾਂ ਤਿੰਨ ਤਿੰਨ ਵੀ ਕਰਦੇ ਰਹੇ ਹਾਂ, ਅਤੇ ਹੁਣ ਤਾਂ ਸਿਰਫ ਦੋ ਸਪਰੇਹਾਂ ਇੱਕ ਹੁਣ ਹੋ ਜਾਣੀਆਂ, ਅਤੇ ਜਦੋਂ ਮੌਸਮ ਦਿਨ ਖੁੱਲ੍ਹ ਗਏ ਉਦੋਂ ਆਰਾਮ ਦੇ ਨਾਲ, ਹਜੇ ਕੋਈ ਚੱਕਰ ਨਹੀਂ। ਹਜੇ ਹੁਣ ਤਾਂ ਬਹੁਤ ਵਧੀਆ ਸਟੇਜ ਦੇ ਵਿੱਚ ਜਿਹੜਾ ਝੋਨਾ ਉਹ ਆਪਣਾ ਹੈਗਾ, ਹਲੇ ਕੋਈ ਉਹ ਕੋਈ ਚੱਕਰ ਪੈਣ ਵਾਲਾ ਕੋਈ ਗੱਲ ਨਹੀਂ। ਪਰ ਜੇ ਪਾਣੀ ਲਗਾਤਾਰ ਖੜ੍ਹਾ ਰਹਿ ਗਿਆ ਅਤੇ ਜਦੋਂ ਫਿਰ ਦਿਨ ਖੁੱਲ੍ਹ ਗਏ, ਮੌਸਮ ਖੁੱਲ੍ਹ ਗਿਆ, ਫਿਰ ਸਪਰੇਅ ਕਰਨ ਦੇ ਵਿੱਚ ਕੋਈ ਘੋਲ ਨਾ ਕਰਿਓ। ਜਿਨ੍ਹਾਂ ਨੇ ਪਹਿਲੀ ਕਰਨੀ ਆ, ਜਿਨ੍ਹਾਂ ਨੇ ਦੂਜੀ ਕਰਨੀ ਆ, ਉਹ ਹਫ਼ਤਾ ਖੰਡ ਦਸ ਦਿਨ ਰੁਕ ਕੇ ਫਿਰ ਕਰ ਸਕਦੇ ਆ, ਕਿਉਂਕਿ ਉਹ ਉਹ ਖੇਤ ਦੇ ਵਿੱਚ ਹੀ ਆ। ਜਿਨ੍ਹਾਂ ਨੇ ਪਹਿਲੀ ਸਪਰੇਅ ਕੀਤੀ ਉਹ ਹਲੇ ਖੇਤ ਦੇ ਵਿੱਚ ਆ, ਉਹਦਾ ਅਸਰ ਕਿਤੇ ਗਿਆ ਨਹੀਂ, ਫਿਰ ਉਹ ਦੂਜੀ ਕਰ ਸਕਦੇ ਆ। ਅਤੇ ਆਪਾਂ ਜਿਹੜੀ ਆ ਜਿਨ੍ਹਾਂ ਨੇ ਕੀਤੀ ਨਹੀਂ ਉਹਨਾਂ ਨੂੰ ਫਾਇਦਾ ਹੋ ਜੂ, ਹਲੇ ਦਿਨ ਮਿਲ ਜਾਣਗੇ, ਜਦੋਂ ਦਿਨ ਖੁੱਲ੍ਹ ਗਏ ਉਦੋਂ ਸਪਰੇਅ ਕਰ ਦਿਓ। ਇਸ ਕਰਕੇ ਅਰਦਾਸ ਕਰੋ ਕਿ ਜਿਹੜਾ ਮੀਂਹ ਆ ਇਹ ਇਕੱਲਾ ਕਿਸਾਨਾਂ ਦਾ ਨਹੀਂ, ਹੋਰ ਪਸ਼ੂਆਂ ਪੰਛੀਆਂ ਦਾ ਹੋਰ ਕਿੰਨਾ ਨੁਕਸਾਨ ਜਿਹੜਾ ਆ, ਤਰਨ ਤਾਰਨ ਸਾਈਡ ਫਲੱਡ ਆਏ ਹੋਏ ਆ, ਅਤੇ ਉਹ ਬਚਤ ਹੋ ਸਕੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।